ਸਾਡੇ ਨਗਰ ਦੇ ਵਿੱਚ ਆਏ ਆ। ਅਸੀਂ ਬਕਾਇਦਾ ਡਿਪਟੀ ਸਾਹਿਬ ਨੂੰ ਇਹ ਗੱਲ ਕਹੀ ਵੀ ਸਾਡਾ ਕੋਈ ਵਿਰੋਧ ਦਾ ਨਹੀਂ ਹੈਗਾ, ਅਸੀਂ ਇਹਨਾਂ ਨੂੰ ਸਵਾਲ ਕਰਨੇ ਆ। ਉਹਨਾਂ ਸਵਾਲਾਂ ਦੇ ਜਵਾਬਾਂ ਤੋਂ ਇਹ ਭੱਜਿਆ, ਹਾਲਾਂਕਿ ਸਾਨੂੰ ਨੇੜੇ ਨਹੀਂ ਲੱਗਣ ਦਿੱਤਾ। ਡਿਪਟੀ ਸਾਹਿਬ ਨੂੰ ਮੋੜ ਤੇ ਖੜਾਤਾ ਵੀ ਪਿੱਛੇ ਹੋ ਜਾਓ, ਅਸੀਂ ਤੁਹਾਨੂੰ ਮਿਲਣ ਨਹੀਂ ਦਿੰਦੇ। ਇਹ ਰਵੱਈਆ ਇੱਥੋਂ ਦੇ ਪੰਜਾਬ ਪ੍ਰਸ਼ਾਸਨ ਦਾ ਤੇ ਇਹਨਾਂ ਦਾ, ਜਿਹੜੇ ਕਹਿੰਦੇ ਅਸੀਂ ਲੋਕਾਂ ਦੇ ਆ। ਜੇ ਇਹ ਲੋਕਾਂ ਦੇ ਹੁੰਦੇ ਤਾਂ ਅੱਜ ਇਹਨਾਂ ਦਾ ਜਵਾਬਾਂ ਤੋਂ ਭੱਜਣਾ ਇਹ ਕਿੱਡਾ ਕੁ ਇਹਨਾਂ ਦੇ ਹਿੱਤ 'ਚ ਜਾ ਰਿਹਾ ਹੈ। ਇਸ ਕਰਕੇ ਅਸੀਂ ਇੱਥੇ ਆਏ ਆ ਵੀ ਉਹਨਾਂ ਸਵਾਲਾਂ ਦੇ ਸਾਨੂੰ ਜਵਾਬ ਦਿਓ। ਪਿਛਲੇ ਲੰਮੇ ਸਮੇਂ ਤੋਂ ਆਪਣਾ ਡੀਸੀ ਦੇ ਉੱਥੇ ਧਰਨਾ ਲੱਗਿਆ ਹੋਇਆ ਹੈ, ਉੱਥੇ ਗੜੇਮਾਰੀ ਹੋਈ ਹੈ, ਉਹਦੇ ਮੁਆਵਜ਼ਾ ਦਾ ਕੀ ਦੇਣਾ? ਉਲਟਾ ਸਾਨੂੰ ਹਜੇ ਤੱਕ ਉਹਨਾਂ ਦੀਆਂ ਗਰਦੌਰੀਆਂ ਦੀਆਂ ਜਿਹੜੀਆਂ ਕਾਪੀਆਂ ਨੇ ਉਹ ਨਹੀਂ ਦਿੱਤੀਆਂ ਗਈਆਂ ਵੀ ਗਰਦੌਰੀਆਂ ਕੰਪਲੀਟ ਹੋਈਆਂ ਜਾਂ ਨਾ ਹੋਈਆਂ। ਜਿਹੜਾ ਇਹਨਾਂ ਦਾ ਮੁੱਖ ਮੰਤਰੀ ਸੀ, ਵੋਟਾਂ ਤੋਂ ਪਹਿਲਾਂ ਇਹ ਗੱਲ ਕਹਿੰਦਾ ਸੀ ਵੀ ਅਸੀਂ ਗਰਦੌਰੀਆਂ ਗਰਦੂਰੀਆਂ ਤਾਂ ਬਾਅਦ ਚ ਕਰਾਇਆ ਕਰਾਂਗੇ, ਪਹਿਲਾਂ ਤੁਹਾਡੇ ਖਾਤੇ ਦੇ ਵਿੱਚ ਮੁਆਵਜ਼ਾ ਪਾਇਆ ਕਰਾਂਗੇ, ਮਰੀ ਮੁਰਗੀ ਦਾ ਮੁਆਵਜ਼ਾ ਦੇਵਾਂਗੇ। ਉੱਥੇ ਜਾ ਕੇ ਤੁਸੀਂ ਪਤਾ ਕਰ ਲਓ, ਤੁਹਾਡੇ ਰਿਸ਼ਤੇਦਾਰੀਆਂ ਹੋਣਗੀਆਂ, ਉਹਨਾਂ ਲੋਕਾਂ ਦੇ ਏਕੜ ਦੇ ਵਿੱਚੋਂ 15-15, 20-20 ਮਣ ਕਣਕ ਨਹੀਂ ਹੋਈ।